ਸਾਧ ਸੰਗਤ ਜੀਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਰਨ, ਮਿਹਰਾਮਤ ਕਰਨ। 11 ਦਿਨ ਸਾਡੇ ਦੱਸੇ ਮੁਤਾਬਕ ਇੱਕ ਇਹ ਜਾਪ ਜ਼ਰੂਰ ਕਰਿਓ, ਪਾਠ ਕਰਿਓ, ਫਿਰ ਦੇਖਿਓ ਕਿਵੇਂ ਘਰ ਬਰਕਤਾਂ ਨਾਲ ਭਰਦਾ ਹੈ। ਜੇ ਵਿਸ਼ਵਾਸ ਨਹੀਂ ਤਾਂ ਇੱਕ ਵਾਰ ਕਰਕੇ ਵੇਖੋ ਕਿਵੇਂ ਸਤਿਗੁਰੂ ਜੀ ਕਿਰਪਾ ਕਰਦੇ ਨੇ। ਬੇਨਤੀਆਂ ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਸਾਰੀ ਸੰਗਤ ਲਗਭਗ ਬਹੁਤ ਜਿਹੜਾ ਹੈ ਪਾਠ ਕਰਦੀ ਹੈ, ਸੇਵਾਵਾਂ ਕਰਦੀ ਹੈ। ਬਹੁਤ ਚੰਗੀ ਗੱਲ ਹੈ, ਸਾਰਿਆਂ ਨੂੰ ਕਰਨਾ ਚਾਹੀਦਾ ਹੈ। ਇੱਕ ਦੂਜੇ ਨੂੰ ਆਪਾਂ ਪ੍ਰੇਰਿਆ ਕਰੀਏ ਜੀ। ਬਹੁਤ ਚੰਗਾ ਲੱਗਦਾ ਜਦੋਂ ਆਪਾਂ ਸੇਵਾਵਾਂ ਨਿਭਾਉਂਦੇ ਹਾਂ, ਗੁਰੂ ਘਰ ਜਾਂਦੇ ਹਾਂ, ਇੱਕ ਦੂਜੇ ਨਾਲ ਪ੍ਰੇਮ ਭਾਵਨਾ ਨਾਲ ਆਪਾਂ ਮਿਲਦੇ ਵਰਤਦੇ ਹਾਂ। ਸਤਿਗੁਰੂ ਕਹਿੰਦੇ ਨੇ, ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਕਹਿੰਦੇ ਅਸੀਂ ਜੀਵ ਉਸ ਪਾਸੋਂ ਦਾਤਾਂ ਮੰਗਦੇ ਹਾਂ ਤੇ ਆਖਦੇ ਹਾਂ, ਹੇ ਪਰਮਾਤਮਾ ਸਾਨੂੰ ਦਾਤਾਂ ਦੇ। ਉਹ ਦਾਤਾਰ ਜਿਹੜਾ ਨਾ ਬਖਸ਼ਿਸ਼ਾਂ ਕਰਦਾ ਰਹਿੰਦਾ ਹੈ, ਉਹ ਗੁਰੂ ਕਿਰਪਾ ਕਰਦਾ ਰਹਿੰਦਾ ਹੈ, ਉਹ ਸਤਿਗੁਰੂ ਕਿਰਪਾ ਕਰਦਾ ਰਹਿੰਦਾ ਹੈ। ਪਿਆਰਿਓ, ਅਸੀਂ ਜੇ ਪਾਠ ਕਦੇ ਨਹੀਂ ਵੀ ਕਰਦੇ ਨਾ ਤਾਂ ਜ਼ਰੂਰ ਕਰਿਆ ਕਰੋ। 11 ਕੁ ਦਿਨ ਲਾ ਲਓ, 11 ਕੁ ਦਿਨ ਕਿੰਨੇ ਕੁ ਹੁੰਦੇ ਆ, ਕੋਈ ਬਾਹਲੇ ਵੱਡੇ ਦਿਨ ਨਹੀਂ ਹੈਗੇ। ਇੱਕ ਪਾਠ ਜਪਜੀ ਸਾਹਿਬ ਦਾ ਰੋਜ਼ ਕਰਨਾ ਸ਼ੁਰੂ ਕਰ ਦਿਓ, ਉਹਦੇ ਅਰਥ ਪੜ੍ਹਨੇ ਸ਼ੁਰੂ ਕਰ ਦਿਓ ਇੱਕ ਇੱਕ ਪੰਕਤੀ ਦੇ ਵੀ ਸਤ ਕੀ ਕਹਿੰਦੇ ਨੇ। ਅੱਜ ਕੱਲ੍ਹ ਤੇ ਸੌਖਾ ਬੜਾ ਤਰੀਕਾ ਹੈ ਨਾ, ਸਾਨੂੰ ਅਰਥ ਵੀ ਪੜ੍ਹਨੇ ਮਿਲ ਜਾਂਦੇ ਨੇ, ਗੁਰੂ ਕਿਰਪਾ ਕਰ ਦਿੰਦਾ, ਬੜੀ ਸੋਹਣੀ ਚੀਜ਼ ਸਾਡੇ ਕੋਲ ਅੱਜ ਕੱਲ੍ਹ ਆਨਲਾਈਨ ਸਭ ਕੁਝ ਸਾਡੇ ਕੋਲ ਹੈ ਜੀ। ਪੋਥੀਆਂ ਲੈ ਲਓ, ਬਹੁਤ ਕੁਝ ਸਾਡੇ ਕੋਲ ਹੈ। ਸਤਿਗੁਰੂ ਬਹੁਤ ਵੱਡੀ ਕਿਰਪਾ ਕਰਦੇ ਨੇ, ਬਹੁਤ ਵੱਡੀ ਰਹਿਮਤ ਕਰਦੇ ਨੇ। ਮੇਰੇ ਪਾਤਸ਼ਾਹ ਜੀ ਇੰਨੀ ਵੱਡੀ ਕਿਰਪਾ ਕਰਦੇ। ਸਾਧ ਸੰਗਤ, ਇੱਕ ਬੇਨਤੀ ਹੋਰ ਕਰਾਂ ਕਿ ਜਪਜੀ ਸਾਹਿਬ ਦਾ ਪਾਠ 11 ਦਿਨ ਲਗਾਤਾਰ ਕਰੋ, ਮੇਰੇ ਸਤਿਗੁਰੂ ਦੀ ਐਸੀ ਕਿਰਪਾ ਹੋਣੀ ਹੈ, ਦੀ ਐਸੀ ਕਿਰਪਾ ਹੋਣੀ ਹੈ, ਘਰ ਬਰਕਤਾਂ ਨਾਲ ਭਰ ਜਾਣਾ ਤੇ ਆਪਣੇ ਆਪ ਜਾਨ ਤੋਂ ਗੁਰੂ ਲਈ ਸ਼ੁਕਰਾਨਾ ਨਿਕਲਣਾ ਸ਼ੁਰੂ ਹੋ ਜਾਏਗਾ। ਮੌਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅਸੀਂ ਕਿਹੜੇ ਬਚਨ ਬੋਲੀਏ ਇਹ ਗੁਰੂ ਸਿਖਾਏਗਾ। ਕਿਹੋ ਜੀ ਅਰਦਾਸ ਕਰੀਏ ਜਿਸ ਨੂੰ ਸੁਣ ਕੇ ਉਹ ਪਰਮਾਤਮਾ ਸਾਨੂੰ ਪਿਆਰ ਕਰੇ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵੀ ਪੂਰਨ ਖਿੜਾਓ ਦਾ ਸਮਾਂ ਹੋਵੇ, ਭਾਵ ਪ੍ਰਭਾਤ ਵੇਲਾ ਹੋਵੇ, ਨਾਮ ਸਿਮਰੀਏ ਤੇ ਉਸ ਦੀਆਂ ਵਡਿਆਈਆਂ ਦੀ ਵਿਚਾਰ ਕਰੀਏ ਤੇ ਕਹਿੰਦੇ ਸਤਿਗੁਰੂ ਕਿਰਪਾ ਕਰ ਦਿੰਦਾ। ਕਹਿੰਦੇ ਫਿਰ ਬੋਲ ਕੇ ਦੱਸਣ ਦੀ ਲੋੜ ਵੀ ਨਹੀਂ ਪੈਂਦੀ, ਮੇਰੇ ਸਤਿਗੁਰੂ ਜੀ ਇੰਨੀ ਕਿਰਪਾ ਕਰ ਦਿੰਦੇ ਨੇ। ਨਾਨਕ ਏਵੈ ਜਾਣੀਐ ਆਪੇ ਸਚਿਆਰ। ਇਸ ਤਰ੍ਹਾਂ ਇਹ ਸਮਝ ਆ ਜਾਂਦੀ ਹੈ ਕਿ ਉਹ ਹੋਂਦ ਦਾ ਮਾਲਕ ਅਕਾਲ ਪੁਰਖ ਸਭ ਥਾਈਂ ਭਰਪੂਰ ਹੈ, ਥਾਈਂ ਮੌਜੂਦ ਹੈ।
ਘਰ ਉਦੋਂ ਬਰਕਤਾਂ ਨਾਲ ਭਰ ਜਾਂਦਾ ਜਦੋਂ ਗੁਰੂ ਦੀ ਵਡਿਆਈ ਨੂੰ ਕਰਨਾ ਸ਼ੁਰੂ ਕਰ ਦਿੰਦੇ ਆ, ਜਦੋਂ ਪਰਮਾਤਮਾ ਦੀ ਵਡਿਆਈ ਹੋਣੀ ਸ਼ੁਰੂ ਹੋ ਜਾਏ, ਗੁਰੂ ਕਿਰਪਾ ਕਰਦਾ, ਪਾਤਸ਼ਾਹ ਕਿਰਪਾ ਕਰਦੇ। ਗੁਰਮੁਖ ਪਿਆਰਿਓ, ਥਿਰ ਕਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੇ ਜਦੋਂ ਇਹ ਮਨ ਦੇ ਵਿੱਚੋਂ ਭਾਵਨਾ ਨਿਕਲ ਜਾਏ, ਜਦੋਂ ਇਹ ਮਨ ਦੇ ਵਿੱਚੋਂ ਭਾਵਨਾ ਆ ਜਾਏ ਕਿ ਮੇਰਾ ਗੁਰੂ ਮੇਰੇ ਨਾਲ ਹੈ, ਤੇ ਪਿਆਰਿਓ ਫਿਰ ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਕਰਨ ਕਰਾਵਣ ਹਰ ਆਪੇ ਆਪ, ਉਹ ਪਾਤਸ਼ਾਹ ਇੰਨਾ ਮਹਾਨ ਹੈ, ਉਹ ਸਤਿਗੁਰੂ ਇੰਨਾ ਮਹਾਨ ਹੈ, ਉਹ ਸਭ ਕੁਝ ਕਰਨ ਹਾਰ ਹੈ ਤੇ ਸਭ ਕੁਝ ਆਪ ਹੀ ਕਰ ਦਿੰਦਾ ਹੈ। ਪਿਆਰਿਓ, ਮਨੁੱਖ ਕੇਵਲ ਇੱਕ ਕਰੇ, ਇੱਕ ਕੇਵਲ ਆਪਣੇ ਵੱਲੋਂ ਤਹੀਆ ਕਰੇ, ਤੇ ਜਿਹੜਾ ਆਪਣੇ ਵੱਲੋਂ ਕੋਸ਼ਿਸ਼ ਕਰਦਾ ਤੇ ਮੇਰੇ ਮਾਲਕ ਜੀ ਉਹਦੀ ਹਾਜ਼ਰੀ ਜ਼ਰੂਰ ਪ੍ਰਵਾਨ ਕਰਦੇ ਨੇ, ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰਦੇ ਨੇ। ਸੋ ਪਿਆਰਿਓ, 11 ਕੁ ਦਿਨ ਆਪਾਂ ਪਾਠ ਕਰੀਏ ਜਪਜੀ ਸਾਹਿਬ ਦਾ, ਗੁਰੂ ਅੱਗੇ ਅਰਦਾਸ ਕਰੀਏ, ਤੇ ਮੈਂ ਕਹਿੰਦਾ ਅਵਸ਼ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਹੋਏਗਾ। ਇਹ ਨਹੀਂ ਪਤਾ ਇਹ ਬਦਲਾਅ ਪੱਕਾ ਹੀ ਹੋ ਜਾਏ ਤੇ ਗੁਰੂ ਸਾਨੂੰ ਨਾਮ ਬਾਣੀ ਦੀ ਦਾਤ ਦੇ ਦੇ, ਸਿਮਰਨ ਦੇ ਦੇ। ਤੇ ਜਿੱਥੇ ਇਹ ਕਿਰਪਾ ਹੋ ਗਈ ਮੇਰੇ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਗੁਰੂ ਬਹੁਤ ਵੱਡੀਆਂ ਬਰਕਤਾਂ ਕਰਨ ਵਾਲਾ ਹੈ, ਘਰ ਭਰ ਦੇਗਾ ਖੁਸ਼ੀਆਂ ਨਾਲ। ਵਾਹਿਗੁਰੂ ਜੀ ਕਾ ਖਾਲਸਾ।